ਆਇਆ ਔਰ ਬਦਨੀ ਵਾਲਾ ਹੈ, ਕੀਪਾ ਚੱਲਿਆ ਕਬੱਡੀ ਪਾਉਣ। ਇੱਕ ਕੀਪਾ ਟਾਂਡੇ ਵਾਲਾ, ਇੱਕ ਕੀਪਾ ਸੁਰਖਪੁਰੀਆ, ਇੱਕ ਕੀਪਾ ਪਹਿਲਾ ਬਦਨੀ ਵਾਲਾ ਹੈ ਔਰ ਇੱਕ ਕੀਪਾ ਤੁਹਾਡੇ ਸਾਹਮਣੇ ਮੇਰੇ ਪੰਜਾਬੀ ਵੀਰੋ ਇਸ ਵੇਲੇ। ਗਿੰਨੀ ਤੇਰੇ ਨਾਲ ਪਾਲਾ ਇਦਾਂ ਲੱਗਦਾ ਜਿੱਦਾਂ ਰੋਬਿਨ ਹੁੱਡ ਹੁੰਦਾ ਕਬਾ। ਲੈ ਵੀ ਹੁਣ ਫੇਰ ਅੱਜ ਮਲਡੂਰੇ ਤੋਂ ਇਸ ਗੱਭਰੂ ਨੂੰ ਰੋਬਿਨ ਹੁੱਡ ਕਬੱਡੀ ਦਾ ਕਿਹਾ ਜਾਊਗਾ। ਪਾਲਾ ਰੋਬਿਨ ਹੁੱਡ ਆਫ ਕਬੱਡੀ, ਕਿਆ ਬਾਤ ਹੈ। ਐਡਾ ਜਵਾਨ ਜਿਹੜਾ ਨਛੱਤਰ ਢਾਂਡੀ ਹੋਇਆ। ਅਗਲੀ ਕਬੱਡੀ ਪਾਉਣ ਲਈ ਉਧਰ ਸਾਡੇ ਐਸ ਜੀ ਐਸ ਵਾਲੇ ਰਾਜਵੀਰ ਖੰਗੂੜਾ ਜੀ, ਹਰਪ੍ਰੀਤ ਖੰਗੂੜਾ ਜੀ, ਜਤਿੰਦਰ ਵਿਰਕ ਜੀ, ਜਗਰੂਪ ਗਿੱਲ ਜੀ ਮੈਚ ਵੇਖ ਰਹੇ ਆ। ਔਰ ਰੋਬਿਨ ਹੁੱਡ ਕਬੱਡੀ ਦਾ ਸਾਹਮਣੇ ਇਧਰਲੇ ਪਾਸੇ ਵੇਖੋ ਸਾਹਮਣੇ ਕੀਪਾ, ਬਹੁਤ ਬਹੁਤ ਸੋਹਣਾ ਲੱਕੀ ਸਿੱਧਵਾਂ ਫੈਸਲਾ ਦਿੰਦੇ। ਲਓ ਅਗਲੀ ਕਬੱਡੀ ਰੰਧਾਵੇ ਕਰਦੇ ਇਸ ਗੱਭਰੂ ਦੀ ਗੱਲ। ਕਿੰਦਾ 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 ਵਧਣੀ, ਉਧਰਲੇ ਪਾਸੇ ਕਿੰਦੇ ਵਧਣੀ ਦੀ ਪੈ ਗਈ ਕਬੱਡੀ। ਅਰਸ਼ ਸੁਖਰਾਜ ਰਮਾਣਾ ਕਹਿੰਦਾ ਜਿੱਥੇ ਵੀ ਕਹੂਗਾ ਪੰਜਾਬ ਦੇ ਮੇਲੇ ਤੇ ਟਰੈਕਟਰ। ਆ ਲਓ ਰੋਬਿਨ ਹੁੱਡ ਕਬੱਡੀ, ਆ ਰੋਬਿਨ ਹੁੱਡ ਆਫ ਕਬੱਡੀ।
ਉਹ ਕਹਿੰਦੇ ਬਲਵੀਰ ਪਾਲਾ ਤੇ ਕੀਪਾ, ਕੀਪਾ ਤੇ ਪਾਲਾ, ਉਹ ਪੈਦਾ ਪੈਦਾ ਦੇਖਾਂਗੇ ਮਲਡੂਰੇ ਦੇ ਵਿੱਚ। ਵਾਹ ਪਤਨੀ ਵਾਲਿਆ ਵੀ ਅਸੀਂ ਉਹ ਰਾਜੇ ਮਹਾਰਾਜਿਆਂ ਦੇ ਸੁਲਤਾਨਾਂ ਨੇ। ਉਹ ਦੇਖਾਂਗੇ ਸਾਹਮਣੇ ਬਦਨੀ ਵਾਲਾ ਕਹਿੰਦੇ ਕੀਪਾ ਕਬੱਡੀ ਪਾ ਰਿਹਾ। ਪ੍ਰੋਫੈਸਰ ਸਾਹਿਬ ਕਰ ਦਿਓ ਗੱਲ ਮੁੰਡੇ ਦੀ।
ਮੁੰਡਾ ਜੱਚਦਾ, ਮੁੰਡਾ ਫੱਬਦਾ, ਬਹੁਤ ਸੋਹਣਾ ਫੁਰਤੀਲਾ, ਪਰ ਸਾਹਮਣੇ ਦੇਖਦਾ ਵੀ ਉਸੇ ਉਮਰ ਦਾ ਬਾਬਾ ਜੀ। ਵੇਖੋ ਸਾਹਮਣੇ ਇੱਕ ਪਾਸੇ ਆਹ ਤੋਤੇ ਰੰਗੀ ਕੱਛੇ ਦੇ ਵਿੱਚ ਮੁੰਡਾ, ਚਿੱਟਾ ਜਿਹਾ ਰੰਗ ਹੈ ਔਰ ਗੋਰਾ ਰੰਗ ਹੈ, ਦੂਜੇ ਪਾਸੇ ਸਾਂਵਲਾ ਔਰ ਦੇਖੋ ਸਾਂਵਲੇ ਰੰਗ ਵਾਲਾ ਬੜਾ ਕਹਿੰਦ ਜਾਫੀ ਹੈ, ਪਰ ਕੀਪਾ ਅੱਜ ਕਮਾਲ ਕਰ ਗਿਆ ਕੀਪਾ।